ਅੱਜ ਪਟਿਆਲੇ ਦਾ ਦੋ ਨੰਬਰ ਵਾਰਡ ਹੈ ਜੀ। ਇਹਦੇ ਵਿੱਚ ਸਰਕਾਰ ਆਪ ਦੇ ਦੁਆਰ ਤਹਿਤ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਇਸ ਕੈਂਪ ਦੇ ਵਿੱਚ ਆਏ ਨੇ। ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਕਰਮਚਾਰੀ ਵੀ ਆਏ ਨੇ, ਜਿਨ੍ਹਾਂ ਨੇ ਮੌਕੇ 'ਤੇ ਹੀ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਮੌਕੇ 'ਤੇ ਹੀ ਹੱਲ ਕੀਤਾ।
ਜੀ।
ਡਾਕਟਰ ਸਾਹਿਬ ਡਾਕਟਰ ਸਾਹਿਬ ਨੇ ਆਪ ਇਕੱਲੇ ਇਕੱਲੇ ਮੁਸ਼ਕਲ ਆਪ ਸੁਣੀ ਹੈ ਅਤੇ ਆਪ ਹੀ ਹਦਾਇਤ ਕੀਤੀ ਹੈ ਮੌਕੇ 'ਤੇ।
ਕਿਹੜੀਆਂ ਕਿਹੜੀਆਂ ਸਮੱਸਿਆਵਾਂ ਸੀਗੀਆਂ ਵਾਰਡ ਦੇ ਵਿੱਚ ਔਰ ਤੁਹਾਨੂੰ ਕੀ ਲੱਗਦਾ ਕਦੋਂ ਤੱਕ ਸਮੱਸਿਆ ਹੱਲ ਹੋ ਜਾਏਗੀ?
ਦੇਖੋ, ਜਿਹੜੀਆਂ ਮੇਨ ਸਮੱਸਿਆਵਾਂ ਨੇ, ਜਿਵੇਂ ਸਾਡੇ ਉਹ ਪਾਣੀ ਦੀਆਂ ਪਾਈਪਾਂ ਪਾਉਣ ਕਰਕੇ ਸੜਕਾਂ ਟੁੱਟ ਗਈਆਂ, ਸੀਵਰੇਜ ਦੀ ਸਮੱਸਿਆ, ਸਫਾਈ ਦੀ ਸਮੱਸਿਆ, ਇੱਥੇ ਅਵਾਰਾ ਪਸ਼ੂਆਂ ਦੀ ਸਮੱਸਿਆ, ਕੁੱਤਿਆਂ ਦੀ ਸਮੱਸਿਆ ਹੈ। ਉਹਦੇ ਵਿੱਚ ਜਿੱਥੇ ਜਿੱਥੇ ਸੀਵਰ ਬਲੋਕ ਹੁੰਦਾ ਹੈ, ਉਹ ਡਾਕਟਰ ਸਾਹਿਬ ਨੇ ਮੌਕੇ 'ਤੇ ਅਫਸਰਾਂ ਨੂੰ ਖੜ੍ਹੇ ਕਰਕੇ ਪੁੱਛਿਆ। ਉਹ ਅਸਿਸਟੈਂਟ ਨਗਰ ਨਿਗਮ ਨੇ ਕਿਹਾ ਵੀ ਜਿਹੜਾ ਸੜਕਾਂ ਦਾ ਕੰਮ ਸ਼ੁਰੂ ਹੋ ਗਿਆ, ਪੰਦਰਾਂ ਦਿਨਾਂ ਦੇ ਵਿੱਚ ਅਸੀਂ ਇਹਨਾਂ ਨੂੰ ਠੀਕ ਕਰ ਦਾਂਗੇ। ਐਸੇ ਤਰੀਕੇ ਨਾਲ ਐਕਸ਼ਨ ਸੀਵਰੇਜ ਬੋਰਡ ਨੇ ਕਿਹਾ ਵੀ ਦਸ ਦਿਨ ਦੇ ਵਿੱਚ ਵਿੱਚ ਜਿਹੜੀ ਬਲੋਕੇਜ ਹੈ, ਇਹਨੂੰ ਅਸੀਂ ਠੀਕ ਕਰ ਦਾਂਗੇ।
ਕੀ ਲੱਗਦਾ ਜਿਹੜੀ ਬਲੋਕੇਜ ਹੈ ਸੀਵਰੇਜ ਤੇ ਕਿੰਨਾ ਕੁ ਸਮਾਂ ਹੋ ਗਿਆ, ਕਦੋਂ ਕਿੰਨੇ ਕੁ ਪੁਰਾਣੀ ਹੈ ਜੀ ਇਹ?
ਨਹੀਂ, ਕੋਈ ਬਹੁਤ ਹੀ ਪੁਰਾਣੀ ਨਹੀਂ ਹੈਗੀ ਇਹ ਤਾਂ, ਥੋੜ੍ਹਾ ਜਿਹਾ ਸਫਾਈ ਕਰਕੇ ਜਿਹੜੀਆਂ ਰੇਨ ਵਾਟਰ ਹੌਦੀਆਂ ਨੇ, ਉੱਥੋਂ ਥੋੜ੍ਹਾ ਮੋਟਾ ਗੰਦ ਪੱਤੇ ਪੁੱਤੇ ਵਿੱਚ ਫਸ ਜਾਂਦੇ ਆ, ਤਾਂ ਹੀ ਪ੍ਰੋਬਲਮ ਆਉਂਦੀ, ਅਦਰਵਾਈਜ਼ ਕੋਈ ਪ੍ਰੋਬਲਮ ਨਹੀਂ।
ਤੁਸੀਂ ਵਾਰਡ ਦੇ ਵਿੱਚ ਐਮਸੀ ਦੇ ਅ, ਦਾਅਵੇਦਾਰ ਹੋ, ਕੀ ਲੱਗਦਾ ਕਦੋਂ ਤੱਕ ਸਮੱਸਿਆਵਾਂ ਹੱਲ ਹੋ ਜਾਣਗੀਆਂ? ਆਪਣੇ ਵਾਰਡ ਵਾਸੀਆਂ ਨੂੰ ਕੀ ਅ, ਅਪੀਲ ਕਰਦੇ ਹੋ?
ਨਹੀਂ ਨਹੀਂ, ਸਮੱਸਿਆਵਾਂ ਦੇਖੋ, ਸਰਕਾਰ ਜਦੋਂ ਦੀ ਆਈ ਹੈ ਉਦੋਂ ਦੀ ਬਹੁਤ ਜ਼ਿਆਦਾ ਵਧੀਆ ਸਮੱਸਿਆਵਾਂ ਹੱਲ ਹੋ ਰਹੀਆਂ ਨੇ। ਆਹ ਸਾਡੇ ਦੇਖੋ ਚੇਅਰ ਚੇਅਰਮੈਨ ਸਾਹਿਬ ਨੇ ਇੰਪਰੂਵਮੈਂਟ ਟਰਸਟ ਦੇ, ਅਤੇ ਸਰਕਾਰ ਦਿਨ ਰਾਤ ਲੋਕਾਂ ਦੇ ਮਸਲੇ ਹੱਲ ਕਰ ਰਹੀ ਹੈ ਅਤੇ ਲਗਾਤਾਰ ਮਸਲੇ ਹੱਲ ਹੋ ਰਹੇ ਨੇ।
ਸਰਕਾਰ ਆਪ ਦੇ ਦੁਆਰ, ਇਹ ਸੁਪਨਾ ਸਾਡੇ ਸੀ ਐਮ ਸਾਹਿਬ ਭਗਵੰਤ ਮਾਨ ਸਾਹਿਬ ਦਾ ਅਤੇ ਜਿਹਦੇ ਕਰਕੇ ਅੱਜ ਇਹ ਸਾਰੇ ਜਿੰਨੇ ਵੀ ਅਧਿਕਾਰੀ ਨੇ, ਜਿੰਨੇ ਵੀ ਲੋਕਾਂ ਦੇ ਨਾਲ ਸੰਪਰਕ ਰੱਖਣ ਵਾਲੇ ਮਹਿਕਮੇ ਨੇ, ਉਹ ਸਾਰੇ ਇੱਥੇ ਬੁਲਾਏ ਗਏ ਨੇ। ਔਰ ਲੋਕਾਂ ਦੀਆਂ ਆਮ ਕੰਪਲੇਂਟਾਂ, ਕਿਸੇ ਦਾ ਰਾਸ਼ਨ ਕਾਰਡ ਹੈ, ਕਿਸੇ ਦਾ ਬਿਜਲੀ ਦਾ ਬਿੱਲ ਹੈ, ਕਿਸੇ ਦਾ ਗਲੀ ਦੇ ਵਿੱਚ ਮਸਲਾ ਹੈ, ਕਿਸੇ ਦਾ ਪਾਣੀ ਦਾ, ਕਿਸੇ ਦਾ ਕੁਛ, ਉਹ ਸਾਰਾ ਅਸੀਂ ਇੱਥੇ ਬੁਲਾ ਕੇ ਸਾਰਿਆਂ ਦੇ ਝਗੜੇ ਜਿਹੜੇ ਨੇ ਇੱਕੋ ਦਮ ਇੱਥੇ ਨਿਬੇੜੇ ਜਾ ਰਹੇ ਨੇ। ਔਰ ਇਹੋ ਜਿਹਾ ਕੰਮ, ਇਹੋ ਜਿਹੀ ਸਰਕਾਰ ਅਸੀਂ ਤਾਂ ਆਪਣੀ ਉਮਰ ਦੇ ਵਿੱਚ ਕਿਤੇ ਦੇਖੀ ਨਹੀਂ ਹੈ। ਇਹ ਪਹਿਲੀ ਵਾਰੀ ਹੋਇਆ ਕਿ ਲੋਕਾਂ ਦੇ ਕੰਮ ਲੋਕਾਂ ਦੇ ਦੁਆਰ ਆ ਕੇ ਸਰਕਾਰ ਕਰ ਰਹੀ ਹੈ। ਮੈਂ ਕਹਿੰਦਾ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਇਸ ਤਰ੍ਹਾਂ ਦੇ ਲੋਕ ਭਲਾਈ ਦੇ ਕੰਮ ਲੋਕਾਂ ਦੇ ਘਰ ਜਾ ਕੇ ਕਰਦੀ ਹੈ। ਇਹੋ ਜਿਹੀ ਸਰਕਾਰ ਜਿਹੜੀ ਹੈ ਹਮੇਸ਼ਾ ਕਾਮਯਾਬ ਰਹੂਗੀ ਜਾਂ ਰਹੀ ਹੈ।
ਤੁਹਾਡੇ ਮੁਤਾਬਕ ਜਿਹੜੇ ਪਟਿਆਲਾ ਜਾਤੀ ਦੇ ਜਿਹੜੇ ਵਾਰਡ ਨੇ, ਉਹਦੇ ਵਿੱਚ ਜਿੰਨੀਆਂ ਵੀ ਸਮੱਸਿਆਵਾਂ ਡਾਕਟਰ ਸਾਹਿਬ ਨੂੰ ਸਾਹਮਣੇ ਆਈਆਂ ਨੇ, ਉਹਨਾਂ ਦਾ ਹੱਲ ਕਦੋਂ ਤੱਕ ਹੋ ਜਾਣਾ ਚਾਹੀਦਾ ਜੀ?
ਹੱਲ ਦੇਖੋ ਜੀ, ਇਹ ਸਾਰਾ ਟਾਈਮ ਬਾਉਂਡ ਕੰਮ ਹੈ। ਜਿਵੇਂ ਸੜਕਾਂ ਦਾ ਕਹਿ ਦਿੱਤਾ ਵੀ ਇੰਨੇ ਦਿਨਾਂ 'ਚ ਹੋ ਜਾਣਗੀਆਂ, ਜਿੰਨਾ ਨਾਲੀਆਂ ਦਾ ਕਿਹਾ, ਸਾਰਾ ਟਾਈਮ ਬਾਉਂਡ ਕੰਮ ਕੀਤਾ। ਕੋਈ ਵੀ ਕੰਮ ਇਸ ਤਰ੍ਹਾਂ ਨਹੀਂ ਛੱਡਿਆ ਵੀ ਕਰ ਦਾਂਗੇ ਜੀ, ਕਰ ਦਾਂਗੇ। ਨੋ, ਬਿਲਕੁਲ ਟਾਈਮ ਦਿੱਤਾ ਵੀ ਇਹ ਪੰਦਰਾਂ ਦਸੰਬਰ ਤੱਕ ਹੋ ਜਾਊਗਾ, ਇਹ ਪੰਜ ਦਸੰਬਰ ਤੱਕ ਹੋ ਜਾਊਗਾ। ਸਾਰੇ ਟਾਈਮ ਦਿੱਤਾ ਅਤੇ ਉਹ ਟਾਈਮ ਦੇ ਮੁਤਾਬਕ ਜਿਹੜੇ ਕੰਮ ਬਿਲਕੁਲ ਨਿਪਰੇ ਹੋਣਗੇ।
ਕੁਝ ਵਾਰਡਾਂ ਦੀਆਂ ਸਮੱਸਿਆਵਾਂ ਨੇ ਕਿ ਇੰਟਰਲਾਕ ਟਾਈਲਾਂ ਲੱਗੀਆਂ, ਉਹ ਤੋਂ ਬਾਅਦ ਉੱਖੜ ਗਈਆਂ, ਕੀ ਲੱਗਦਾ ਜ਼ਿੰਮੇਵਾਰ ਕੌਣ ਆ ਸਕਦਾ?
ਜਿਹੜੀਆਂ ਇੰਟਰਲੋਕ ਟਾਈਲਾਂ ਲੱਗੀਆਂ ਨੇ ਜਾਂ ਉਖੜੀਆਂ ਨੇ, ਦੇਖੋ ਉਹ ਤਾਂ ਰਿਪੇਅਰ ਹੋਣੀ ਹੈ, ਪਰ ਹੁਣ ਲਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਜਿਹੜੀਆਂ ਪਹਿਲੀਆਂ ਸਰਕਾਰਾਂ ਵਾਲੇ ਸੀ ਉਹ ਲਾ ਗਏ, ਨਾ ਹੇਠਾਂ ਉਹਨਾਂ ਦੇ ਪ੍ਰੋਪਰ ਬਜਰੀ ਪਈ ਹੈ, ਨਾ ਉਹਨਾਂ ਦਾ ਬੈੱਡ ਬਣਿਆ, ਉੱਤੇ ਟਾਈਲਾਂ ਰੱਖ ਗਏ, ਹੁਣ ਉਹ ਦਬ ਜਾਂਦੀਆਂ ਨੇ। ਹੁਣ ਉਹ ਰਿਪੇਅਰ ਹੋ ਰਹੀ ਹੈ, ਰਿਪੇਅਰ ਕਰਾਂਗੇ, ਬਿਲਕੁਲ ਕਰਵਾ ਕੇ ਦੇਵਾਂਗੇ।
ਅ, ਤੁਹਾਡੇ ਮੁਤਾਬਕ ਜਿਹੜੇ ਐਲ ਐਨ ਟੀ ਕੰਪਨੀ ਨੇ ਸੜਕਾਂ ਪੱਟੀਆਂ ਸੀਗੀਆਂ, ਉਹਨਾਂ ਦੀ ਜਿਹੜੀ ਜਿੰਨੀ ਪੱਟੀ ਆ ਉਨੀ ਬਣਾਉਣੀ ਬਣਦੀ ਆ ਜਾਂ ਪੂਰੀ ਬਣਾਉਣੀ ਬਣਦੀ ਆ?
ਵੈਸੇ ਤਾਂ ਮੇਰੇ ਖਿਆਲ ਤਾਂ ਇਹ ਹੈ ਕਿ ਜਿੰਨੀ ਉਹਨਾਂ ਨੇ ਸੜਕ ਪੱਟੀ ਹੈ ਉਹ ਬਣਾਉਣੀ ਹੈ, ਪਰ ਉਹ ਵੀ ਨਹੀਂ ਉਹਨਾਂ ਨੇ ਬਣਾਈ। ਇਸ ਕਰਕੇ ਸਰਕਾਰ ਵੱਲੋਂ ਉਹਨਾਂ ਨੂੰ ਜੁਰਮਾਨਾ ਕੀਤਾ ਗਿਆ ਅਤੇ ਜਿਹੜਾ ਜੁਰਮਾਨਾ ਕੀਤਾ ਉਹਨਾਂ ਨੇ ਅਦਾ ਵੀ ਕੀਤਾ।